ਅੱਜ ਨੀ ਜਿਹੜੀ ਨਵੀਂ ਪੀੜ੍ਹੀ ਹੈ, ਉਹ mental burnout, anxiety, self doubt ਤੇ ਆਈਡੈਂਟੀਟੀ ਕ੍ਰਾਈਸਿਸ ਨਾ ਸ਼ਿਕਾਰ ਹੀ। ਤੁਸਾਂ ਨੇ ਐਕਸਪੀਰੀਅੰਸ ਵਿੱਚ ਨਵੀਂ ਪੀੜ੍ਹੀ ਆਪਣੀ ਮੈਂਟਲ ਹੈਲਥ ਤੇ ਇਮੋਸ਼ਨਲ ਹੈਲਥ ਕੀ ਕਿਸ ਤਰ੍ਹਾਂ ਸੰਭਾਲੀ ਸਕਣੀ, ਤੇ ਅਗਰ ਉਹ Punjabi ਜ਼ੁਬਾਨ ਨਾਲ ਜੁੜੀ ਜਾਣੀ ਤੇ ਉਹ ਕੋਈ ਮਜ਼ਬੂਤ ਪਹਿਚਾਨ ਬਣਾਈ ਸਕਣੀ ਜਾਂ ਨਹੀਂ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਿਲਕੁਲ ਮੂੰਹ ਦੇ ਲਾਗੇ ਕਰੋ।
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਐਂਬਰ। ਮੇਰਾ ਨਾਮ ਹੈ Kiranjit Kullar. ਪਹਿਲਾਂ ਤਾਂ ਜਿਹੜੀ ਜਿਹੜੀ ਇਹ ਮਤਲਬ ਸਟੇਟਮੈਂਟ ਹੈ ਕਿ ਜਿਹੜੇ ਸਟ੍ਰੈਸ, ਐਂਜ਼ਾਇਟੀ ਹੈ ਜਾਂ ਜਿਹੜਾ ਮਾਨਸਿਕ ਤਣਾਅ ਹੈ, ਜਿਹੜੇ ਅਜੋਕੀ Punjabi ਪੀੜ੍ਹੀ ਦੇ ਵਿੱਚ ਵੱਧ ਰਿਹਾ, ਹੁਣ ਇਹਦੇ ਦੋ ਪਹਿਲੂ ਨੇ। ਪਹਿਲਾ ਪਹਿਲੂ ਤਾਂ ਇਹ ਆ ਕਿ ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਇਹ ਪਹਿਲਾਂ ਵੀ ਓਨਾ ਹੀ ਸੀ ਕਿ ਹੁਣ ਵਾਧਾ ਹੋਇਆ। ਜੇ ਪਹਿਲਾਂ ਆਪਾਂ ਨੂੰ ਨਹੀਂ ਪਤਾ ਸੀ ਵੀ ਮਾਨਸਿਕ ਤਣਾਅ ਕੀ ਹੁੰਦਾ ਜਾਂ ਸਟ੍ਰੈਸ ਜਾਂ ਮੈਂਟਲ ਇਸ਼ੂਜ਼ ਕੀ ਹੁੰਦੇ ਨੇ, ਤਾਂ ਉਹਦੇ ਪੱਖੋਂ ਮੈਨੂੰ ਲੱਗਦਾ ਹੈ ਕਿ ਜਿਹੜਾ ਇਹਦੇ ਵਿੱਚ ਡਾਇਗਨੋਸਿਸ ਨਹੀਂ ਹੋਇਆ, ਜਿਹੜੀ ਡਾਇਗਨੋਸਿਸ ਦੀ ਕਮੀ ਰਹੀ ਹੋਏਗੀ ਕਿ ਇਹ ਕਦੇ ਡਾਇਗਨੋਸ ਹੀ ਨਹੀਂ ਹੋਇਆ। ਸ਼ਾਇਦ ਮੈਨੂੰ ਲੱਗਦਾ ਹੈ ਆਪਣੇ ਮੁਲਕ ਦੇ ਵਿੱਚ ਮੈਂਟਲ ਹੈਲਥ ਇਸ਼ੂਜ਼ ਜਾਂ ਮਾਨਸਿਕ ਤਣਾਅ, ਸਟ੍ਰੈਸ, ਐਂਜ਼ਾਇਟੀ ਨੂੰ ਕਦੇ ਡਾਇਗਨੋਸ ਨਹੀਂ ਕੀਤਾ ਗਿਆ। ਤੇ ਇੱਕ ਪਹਿਲੂ ਇਹ ਆ ਕਿ ਜੇ ਚਲੋ ਹੁਣ ਡਾਇਗਨੋਸ ਹੋਣ ਲੱਗ ਗਿਆ, ਇਹਦੇ ਨਾਲ ਅਵੇਅਰਨੈਸ ਆਈ ਹੈ ਤੇ ਡਾਇਗਨੋਸ ਹੋਣ ਲੱਗ ਗਿਆ, ਤਾਂ ਫਿਰ ਇਹ ਕਿਉਂ ਵੱਧ ਰਿਹਾ, ਇਹਦੇ ਕੀ ਕਾਰਨ ਨੇ ਤੇ ਆਪਾਂ ਇਹਨੂੰ ਰੋ ਇਹਦੀ ਰੋਕਥਾਮ ਲਈ ਕੀ ਕਰ ਸਕਦੇ ਹਾਂ? ਇਹਦੇ ਨਾਲ ਮਿਲਦੀ ਜੁਲਦੀ ਇੱਕ ਉਦਾਹਰਨ ਹੈ, ਜਿਵੇਂ ਮੈਂ ਕਹਿ ਰਹੀ ਹਾਂ ਕਿ ਆਪਣੇ ਮੁਲਕਾਂ ਦੇ ਵਿੱਚ ਇਹ ਜਿਹੜੀਆਂ ਕੰਡੀਸ਼ਨਸ ਡਾਇਗਨੋਸ ਹੀ ਨਹੀਂ ਹੁੰਦੀਆਂ, ਉਹੀ ਜਿਹੜਾ ਹੈਗਾ ਔਟਿਜ਼ਮ ਦੇ ਵਿੱਚ ਹੈ, ਮੈਂਟਲ ਹੈਲਥ ਇਸ਼ੂਜ਼ ਦੇ ਵਿੱਚ ਹੈ, ਡਿਮੈਂਸ਼ੀਆ ਦੇ ਵਿੱਚ ਹੈ। ਸੋ ਸਿਹਤ ਪੱਖੋਂ ਮੈਂ ਇਹ ਕਹਿਣਾ ਚਾਹੂੰਗੀ, ਉਦਾਹਰਨ ਦੇ ਤੌਰ 'ਤੇ ਜਿਵੇਂ ਮੇਰੇ ਨਾਲ ਇੱਕ ਗੋਰਾ ਕੁਲੀਗ ਹੈ, ਉਹ ਮੈਨੂੰ ਪੁੱਛਣ ਲੱਗ ਗਿਆ ਕਿ ਤੁਹਾਡੇ ਮੁਲਕ ਦੇ ਵਿੱਚ ਜਿਹੜਾ ਡਿਮੈਂਸ਼ੀਆ ਹੈ, ਡਿਮੈਂਸ਼ੀਆ ਜਿਹੜੀ ਇੱਕ ਕੰਡੀਸ਼ਨ ਹੈ ਬ੍ਰੇਨ ਦੀ, ਐਲਡਰਲੀ ਜਿਹੜੀ ਮਤਲਬ ਉਮਰ ਦੇ ਵਿੱਚ ਹੁੰਦਾ, ਤਾਂ ਉਹ ਮੈਨੂੰ ਕਹਿੰਦਾ ਕਿ ਜਿਹੜਾ ਤੁਹਾਡਾ ਮੁਲਕ ਹੈ ਉੱਥੇ ਜਿਹੜਾ ਡਿਮੈਂਸ਼ੀਆ ਹੈਗਾ ਉਹ ਉਹਦੀ ਮਤਲਬ ਉਹ ਉਹਦੀ ਮੈਨੇਜਮੈਂਟ ਕੀ ਹੁੰਦੀ ਹੈ, ਤੁਹਾਡੇ ਮੁਲਕ 'ਚ ਤੁਸੀਂ ਉਹਨੂੰ ਕਿਵੇਂ ਮੈਨੇਜ ਕਰਦੇ ਹੋ? ਤਾਂ ਮੈਂ ਮੇਰਾ ਜਿਹੜਾ ਉੱਤਰ ਸੀਗਾ ਉਹਨੂੰ ਇਹੀ ਸੀਗਾ ਕਿ ਸਾਡੇ ਮੁਲਕ ਦੇ ਵਿੱਚ ਇਹਦੀ ਡਾਇਗਨੋਸਿਸ ਤੇ ਅਵੇਅਰਨੈਸ ਬਹੁਤ ਜ਼ਿਆਦਾ ਘੱਟ ਹੈ, ਸਾਡੇ ਅੰਕੜੇ ਬਹੁਤ ਘੱਟ ਨੇ, ਕਿਉਂਕਿ ਸਾਡੇ ਇਹ ਡਾਇਗਨੋਸਿਸ ਜਿਹੜੀਆਂ ਕੰਡੀਸ਼ਨਸ ਨੇ ਨਹੀਂ ਹੁੰਦੀਆਂ ਸਮੇਂ ਸਿਰ, ਤਾਂ ਇਹਨਾਂ ਦੇ ਅੰਕੜੇ ਆਪਾਂ ਨੂੰ ਬਹੁਤ ਘੱਟ ਮਿਲਣਗੇ। ਤੇ ਦੂਜਾ ਹੁਣ ਮਸਲਾ ਮਤਲਬ ਹੈਗਾ ਕਿ ਜਦੋਂ ਇਹ ਹੋ ਗਿਆ ਤਾਂ ਇਹ ਇਹ ਕਿਉਂ ਹੋ ਰਿਹਾ, ਇਹਦੇ ਕੀ ਕਾਰਨ ਨੇ? ਸਟ੍ਰੈਸ, ਐਂਜ਼ਾਇਟੀ ਜਾਂ ਮੈਂਟਲ ਹੈਲਥ ਇਸ਼ੂਜ਼ ਐਕੈਡੈਮਿਕ ਪ੍ਰੈਸ਼ਰ ਤੇ ਕਰੀਅਰ ਜਿਹੜਾ ਹੈਗਾ, ਹੁਣ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨਾਂ ਦੇ ਉੱਤੇ ਐਕੈਡੈਮਿਕ ਪ੍ਰੈਸ਼ਰ ਬਹੁਤ ਜ਼ਿਆਦਾ ਹੈ। ਜੇ ਆਪਾਂ ਦੂਜੇ ਮੁਲਕਾਂ ਦੀ ਗੱਲ ਕਰੀਏ ਤਾਂ ਐਕੈਡੈਮਿਕ ਪ੍ਰੈਸ਼ਰ ਜਿਹੜਾ ਹੈਗਾ ਨੌਜਵਾਨ ਵਰਗ ਤੇ ਬਹੁਤ ਜ਼ਿਆਦਾ ਹੈ। ਐਕੈਡੈਮਿਕ ਪ੍ਰੈਸ਼ਰ ਦੇ ਵਿੱਚ ਕੀ ਆਉਂਦਾ? ਉਹਨਾਂ ਦੀ ਸਕੂਲਿੰਗ ਹੈ, ਉਹਨਾਂ ਦੀ ਯੂਨੀਵਰਸਿਟੀਜ਼ ਹੈ, ਉਹਨਾਂ ਦੀ ਪਰਵਰਿਸ਼ ਹੀ ਸ਼ੁਰੂ ਤੋਂ ਇਸ ਤਰੀਕੇ ਨਾਲ ਕੀਤੀ ਜਾਂਦੀ ਹੈ ਕਿ ਜਿਹੜਾ ਤੁਸੀਂ ਹੈਗਾ ਇੰਨੇ ਗ੍ਰੇਡ ਲੈ ਕੇ ਆਉਣੇ ਆ ਘਰ ਦੇ ਵਿੱਚ, ਤੁਸੀਂ ਆਹ ਸਬਜੈਕਟ ਦੇ ਵਿੱਚ ਐਕਸੈਲ ਕਰਨਾ, ਤੁਸੀਂ ਇਹ ਬਣਨਾ, ਇਹ ਫਲਾਨੀ University ਹੈ, ਤੁਸੀਂ ਉਹਦੇ 'ਚ ਐਡਮਿਸ਼ਨ ਲੈਣੀ ਹੈ, ਗੁਆਂਢੀਆਂ ਦੇ ਬੱਚੇ ਦੀ ਇੱਥੇ ਐਡਮਿਸ਼ਨ ਹੋਈ ਹੈ ਤਾਂ ਤੁਹਾਡੀ ਤੇਰੀ ਵੀ ਇੱਥੇ ਹੋਣੀ ਚਾਹੀਦੀ ਹੈ। ਤਾਂ ਜਿਹੜਾ ਐਕੈਡੈਮਿਕ ਪ੍ਰੈਸ਼ਰ ਹੈ ਤੇ ਕਰੀਅਰ ਜਿਹੜਾ ਹੈਗਾ ਪ੍ਰੈਸ਼ਰ ਹੈ, ਉਹ ਬਹੁਤ ਜ਼ਿਆਦਾ ਹੈ ਆਪਣੇ ਮੁਲਕਾਂ ਦੇ ਵਿੱਚ, ਜਿਹੜਾ ਕਿ ਮਤਲਬ ਜੇ ਆਪਾਂ ਉਹਨੂੰ ਕੰਪੇਅਰ ਕਰਦੇ ਹਾਂ ਦੂਜੇ ਮੁਲਕਾਂ ਦੇ ਨਾਲ। ਇਹ ਇੱਕ ਕਾਰਨ ਹੈ, ਬਹੁਤ ਵੱਡਾ ਕਾਰਨ ਹੈ। ਜਿਹੜੇ ਆਪਣੇ ਪਰਿਵਾਰ ਦੇ ਜਾਂ ਸਮਾਜ ਦੀਆਂ ਜਿਹੜੀਆਂ ਐਕਸਪੈਕਟੇਸ਼ਨਸ ਨੇ, ਉਹ ਬਹੁਤ ਜ਼ਿਆਦਾ ਨੇ। ਉਹੀ ਜਿਵੇਂ ਮੈਂ ਕਹਿ ਰਹੀ ਸੀ ਕਿ ਜਿਹੜੀਆਂ ਐਕਸਪੈਕਟੇਸ਼ਨਸ ਚਾਹੇ ਪੜ੍ਹਾਈ ਨੂੰ ਲੈ ਕੇ ਲੈ ਲਓ, ਕਰੀਅਰ ਨੂੰ ਲੈ ਕੇ ਲੈ ਲਓ, ਉਹ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਸੋਸ਼ਲ ਮੀਡੀਆ ਸੋਸ਼ਲ ਮੀਡੀਆ ਤੇ ਟੈਕਨੋਲੋਜੀ, ਇਹ ਇਹ ਬੜਾ ਵੱਡਾ ਕਾਰਨ ਹੈ ਅਜੋਕੀ ਪੀੜ੍ਹੀ ਦੇ ਵਿੱਚ, ਜਿਹੜਾ ਕਿ ਸਟ੍ਰੈਸ ਤੇ ਮੈਂਟਲ ਹੈਲਥ ਇਸ਼ੂਜ਼ ਦੇ ਵਿੱਚ ਵਾਧਾ ਕਰ ਰਿਹਾ। ਉਹ ਕਿਵੇਂ ਵਾਧਾ ਕਰ ਰਿਹਾ? ਜਿਹੜੀ ਹੈਗੀ ਆ ਅਸਲ ਜ਼ਿੰਦਗੀ ਨੂੰ ਸਮਝਣਾ, ਪਰਦੇ ਦੇ ਪਿੱਛੇ ਜਿਹੜੀ ਜ਼ਿੰਦਗੀ ਹੈ ਕੀ ਆ, ਅਸੀਂ ਸੋਸ਼ਲ ਮੀਡੀਆ ਨੂੰ ਦੇਖ ਕੇ ਅੰਦਾਜ਼ੇ ਲਾਉਂਦੇ ਹਾਂ। ਸੋਸ਼ਲ ਮੀਡੀਆ ਨੂੰ ਦੇਖ ਕੇ ਅਸੀਂ ਕਿਸੇ ਦੀ ਜ਼ਿੰਦਗੀ ਦੇ ਅੰਦਾਜ਼ੇ ਲਾਉਂਦੇ ਹਾਂ, ਉਹ ਬੰਦਾ ਕਿਸ ਤਰ੍ਹਾਂ ਦਾ, ਕਿਵੇਂ ਆਪਦੀ ਜ਼ਿੰਦਗੀ ਜਿਉ ਰਿਹਾ। ਉਹਦੇ ਵਿੱਚ ਜਿਹੜਾ ਹੈਗਾ ਇੱਕ ਕਹਿ ਲਓ ਦੌੜ ਵੀ ਲੱਗੀ ਹੋਈ ਆ, ਜਿਹੜੀ ਹੈਗੀ ਆ ਕੰਪੀਟੀਸ਼ਨ ਦੀ ਦੌੜ ਵੀ ਲੱਗੀ ਹੋਈ ਆ। ਇਹਦੇ ਵਿੱਚ ਨੌਜਵਾਨ ਪੀੜ੍ਹੀ ਜਿਵੇਂ ਜਿਵੇਂ ਅੰਦਰ ਧੁਸ ਰਹੀ ਹੈ, ਉਹਦੇ ਨਾਲ ਉਹਨਾਂ ਦੇ ਵਿੱਚ ਬਰਨ ਆਊਟ ਤੇ ਜਿਹੜਾ ਪ੍ਰੈਸ਼ਰ ਹੈ ਉਹ ਬਹੁਤ ਜ਼ਿਆਦਾ ਵੱਧ ਰਿਹਾ। ਜੇ ਆਪਾਂ ਜਿਹੜੇ ਇਨਵਾਇਰਮੈਂਟਲ ਹੈਗੇ ਆ ਤਾਂ ਜਾਂ ਜਿਹੜੇ ਹੈਗੇ ਪਰਸਨਲ ਫੈਕਟਰ ਦੇਖੀਏ, ਉਹਨਾਂ ਦੇ ਵਿੱਚ ਅਰਬਨਾਈਜੇਸ਼ਨ, ਪਿੰਡਾਂ ਤੋਂ ਜਿਹੜੀ ਆਬਾਦੀ ਹੈ ਸ਼ਹਿਰਾਂ ਵੱਲ ਮੂਵ ਹੋ ਰਹੀ ਆ, ਓਵਰ ਕਰਾਊਡਿੰਗ, ਅਰਬਨਾਈਜੇਸ਼ਨ ਹੋ ਰਹੀ ਆ, ਉਹਦੇ ਨਾਲ ਜਿਹੜਾ ਸਟ੍ਰੈਸ ਹੈ, ਮੈਂਟਲ ਲਾਈਫ ਜਿਹੜੀ ਤੁਹਾਡੇ ਪਿੰਡਾਂ ਦੀ ਜ਼ਿੰਦਗੀ ਸੀਗੀ, ਜਿਹੜੀ ਆਪਣੇ ਤੌਰ ਤਰੀਕੇ ਸੀਗੇ, ਉਹ ਬਦਲ ਗਏ ਹੈ। ਜਿਹੜੀ ਸ਼ਹਿਰੀ ਜ਼ਿੰਦਗੀ ਹੈ, ਉਹਦੇ ਨਾਲ ਤੁਸੀਂ ਕੋਪ ਅਪ ਕਰਨ ਲਈ ਉਹਦੇ ਨਾਲ ਤੁਹਾਡਾ ਬਰਨ ਆਊਟ ਵੀ ਵੱਧ ਰਿਹਾ। ਇਹ ਸਾਰੇ ਕਾਜ਼ਿਸ ਨੇ। ਤੇ ਮੈਨੂੰ ਲੱਗਦਾ ਹੈ ਹੋਰ ਸਭ ਤੋਂ ਵੱਡਾ ਸੋਸ਼ਲ ਮੀਡੀਆ ਤੋਂ ਇਲਾਵਾ ਜਿਹੜਾ ਮੈਨੂੰ ਲੱਗਦਾ ਕਿ ਜਿਹੜਾ ਤੁਹਾਡੇ ਜਿਹੜੇ ਰਿਸ਼ਤੇ ਨੇ ਰਿਸ਼ਤੇ ਨੇ ਤੁਹਾਡੇ ਪਰਿਵਾਰ ਦੇ ਨਾਲ, ਤੁਹਾਡੇ ਸਮਾਜ ਦੇ ਨਾਲ, ਕਿਤੇ ਕਿਤੇ ਉਹ ਸੋਸ਼ਲ ਮੀਡੀਆ ਦੇ ਨਾਲ ਵੀ ਆਪਾਂ ਰਿਲੇਟ ਕਰ ਰਹੇ ਹਾਂ। ਆਪਾਂ ਘਰ ਦੇ ਵਿੱਚ ਬੈਠੇ ਹੁੰਦੇ ਹਾਂ, ਆਪਾਂ ਘਰ ਦੇ ਨਾਲ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਨਹੀਂ ਗੱਲਬਾਤ ਕਰਦੇ। ਸਾਰਿਆਂ ਦੇ ਕੋਲੇ ਆਈਪੈਡ ਨੇ, ਸਾਰਿਆਂ ਦੇ ਕੋਲ ਸਕਰੀਨ ਨੇ, ਸਾਰਿਆਂ ਦੇ ਕੋਲ ਫੋਨ ਨੇ, ਉਹ ਸਾਰੇ ਆਪਣੇ ਕਮਰਿਆਂ ਦੇ ਵਿੱਚ ਨੇ। ਸਾਡਾ ਜਿਹੜਾ ਰਿਸ਼ਤਾ ਹੈ, ਆਪਸੀ ਰਿਸ਼ਤਾ ਪਰਿਵਾਰਾਂ ਦਾ ਬਦਲ ਗਿਆ। ਜਿਹੜੀ ਬੱਚਿਆਂ ਦੀ ਪਰਵਰਿਸ਼ ਹੈ, ਉਹ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਬੱਚੇ ਦੀ ਪਰਵਰਿਸ਼ ਕਰਨ ਲਈ ਪੂਰਾ ਇੱਕ ਪਿੰਡ ਚਾਹੀਦਾ ਹੁੰਦਾ ਨਾ, ਉਹ ਚਾਚੇ, ਤਾਏ, ਮਾਮੇ, ਭੂਆ, ਫੁੱਫੜ, ਸਾਰਿਆਂ ਦੇ ਨਾਲ ਉਹਨਾਂ ਦੇ ਉਹਦਾ ਜਿਹੜਾ ਬੱਚੇ ਦਾ ਲਗਾਓ ਸੀ ਤਾਂ ਪਰਵਰਿਸ਼ ਹੁੰਦੀ ਸੀਗੀ। ਹੁਣ ਜਿਹੜੇ ਪਰਿਵਾਰ ਵੀ ਛੋਟੇ ਹੋ ਗਏ ਆ, ਜਿਹੜੇ ਮਾਂ ਪਿਓ ਨੇ ਆਪਦੇ ਕੰਮਾਂ ਦੇ ਵਿੱਚ ਵਿਅਸਤ ਨੇ, ਤੇ ਇਹ ਜਿਹੜਾ ਹੈਗਾ ਜੇਹੜੇ ਰਿਸ਼ਤਿਆਂ ਦੇ ਵਿੱਚ ਜਿਹੜਾ ਬਦਲਾਅ ਆਇਆ, ਇਹ ਵੀ ਇੱਕ ਜਿਹੜਾ ਹੈਗਾ ਕਾਰਨ ਹੈਗਾ ਜਿਹੜਾ ਸਟ੍ਰੈਸ ਤੇ ਐਂਜ਼ਾਇਟੀ, ਮਾਨਸਿਕ ਤਣਾਅ ਦਾ। ਜੇ ਡਬਲਿਊ ਐਚ ਓ ਦੀ ਜਿਹੜੀ ਵੈਲਥ World ਹੈਲਥ ਦੀ ਆਰਗੇਨਾਈਜੇਸ਼ਨ ਹੈ, ਤੇ ਉਹਦੇ ਆਪਾਂ ਅੰਕੜੇ ਦੇਖੀਏ, ਦਸ ਤੋਂ ਉੱਨੀ ਸਾਲਾਂ ਦੇ ਵਿੱਚ ਜਿਹੜੇ ਉਮਰ ਵਰਗ ਦੇ ਜਿਹੜੇ ਨੌਜਵਾਨ ਨੇ, ਸੱਤ ਦੇ ਵਿੱਚੋਂ ਇੱਕ ਨੂੰ ਜਿਹੜਾ ਹੈਗਾ ਮੈਂਟਲ ਹੈਲਥ ਇਸ਼ੂਜ਼ ਹੋ ਰਹੇ ਨੇ। ਇਹ ਇਹ ਜਿਹੜੇ ਹੈਗੇ ਨੇ ਲੀਡਿੰਗ ਕਾਜ਼ ਨੇ ਬਿਮਾਰੀਆਂ ਦੇ। ਤੇ ਜਿਹੜਾ ਸੁਸਾਈਡ ਹੈ, ਉਹ ਤੀਜੇ ਨੰਬਰ ਤੇ ਆ ਰਿਹਾ। ਜੇ ਆਪਾਂ ਗਲੋਬਲੀ ਦੇਖੀਏ, ਸੁਸਾਈਡ ਤੀਜੇ ਨੰਬਰ ਤੇ ਆ ਰਿਹਾ। ਆਤਮ ਹੱਤਿਆ ਜਿਹੜੀ ਹੈਗੀ ਆ, ਉਹ ਤੀਜੇ ਨੰਬਰ ਤੇ ਆ ਰਹੀ ਹੈਗੀ ਆ, ਜੇ ਆਪਾਂ ਡੈਥ ਦੇ ਹਿਸਾਬ ਨਾਲ ਦੇਖੀਏ। ਇਹ ਇਹ ਤਾਂ ਆਪਾਂ ਕਹਿ ਸਕਦੇ ਹਾਂ ਵੀ ਇਹ ਕਾਰਨ ਨੇ, ਹੈ ਨਾ। ਵੀਰ ਜੀ, ਮੈਂ ਉਹਨਾਂ ਦਾ ਨਾਮ ਭੁੱਲ ਗਈ ਹਾਂ, ਉਹਨਾਂ ਨੇ ਹੁਣੇ ਹੁਣੇ ਬਿਆਨ ਕੀਤਾ ਵੀ ਕਰਜ਼ੇ, ਜਿਵੇਂ ਚੜ੍ਹਦੇ ਪੰਜਾਬ ਜਿਹੜਾ ਹੈਗਾ ਕਰਜ਼ਿਆਂ ਦੀ ਮਾਰ ਥੱਲੇ ਆਇਆ ਹੋਇਆ, ਇਹਦਾ ਕੀ ਕਾਰਨ ਹੋਊਗਾ? ਇਹ ਵੀ ਇਹ ਵੀ stress, anxiety, mental health issues ਵੱਲ ਲੈ ਕੇ ਜਾ ਰਿਹਾ। ਕਰਜ਼ੇ ਨੇ, ਫਿਰ ਜਿਹੜੇ ਹੈਗੇ ਆ ਕੁਦਰਤੀ ਆਫਤਾਂ, ਉਹਨਾਂ ਦਾ ਵੀ ਕਹਿਰ ਘੱਟ ਨਹੀਂ ਹੈ। ਹੜ੍ਹ ਆ ਰਹੇ ਆ, ਕਦੇ ਸੋਕਾ ਆ ਰਿਹਾ। ਨੌਜਵਾਨ ਪੀੜ੍ਹੀ ਆ, ਉਹ ਉਹਨਾਂ ਨੂੰ ਧਰਨਿਆਂ ਤੇ ਧਰਨੇ ਲਾਣੇ ਪੈ ਰਹੇ ਨੇ। ਕਿਸਾਨੀ ਧਰਨਾ ਹੋ ਗਿਆ, ਪੰਜਾਬ University ਦਾ ਮੁੱਦਾ ਚੱਲ ਰਿਹਾ ਹੈਗਾ ਚੰਡੀਗੜ੍ਹ ਦੇ ਵਿੱਚ, ਨੌਜਵਾਨ ਪੀੜ੍ਹੀ ਉੱਥੇ ਵਿਅਸਤ ਹੈ ਤੇ ਉਹਨਾਂ ਦਾ ਜੇ ਇਹੀ ਜਿਹੜੀ ਜਿਹੜਾ ਸਮਾਂ ਉਹ ਕਿਸੇ ਪ੍ਰੋਡਕਟਿਵ ਕੰਮ ਲਈ ਲਾਇਆ ਜਾਂਦਾ, ਪਰ ਜਿਹੜੇ ਆਪਣੇ ਮਸਲੇ ਨੇ, ਮੈਨੂੰ ਲੱਗਦਾ ਉਹ ਧਰਨੇ ਤੇ ਇਹ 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 ਇੱਕ ਕਾਰਨ ਹੈ ਜਿਹੜਾ ਮਤਲਬ ਸਟ੍ਰੈਸ ਤੇ ਐਂਜ਼ਾਇਟੀ ਨੂੰ ਵਧਾ ਰਿਹਾ ਹੈਗਾ।
ਜੀ, ਬਹੁਤ ਸ਼ੁਕਰੀਆ। ਸਵਾਲ ਮੇਰਾ ਇਹ ਇਹ ਮੈਂ ਪੁੱਛਣਾ ਚਾਹੁੰਦੀ ਸੀ ਕਿ ਤੁਸੀਂ ਮੈਂਸ਼ਨ ਨਹੀਂ ਕੀਤਾ ਕਿ ਨਵੀਂ ਪੀੜ੍ਹੀ ਜਿਹੜੀ ਹੈ, ਉਹ ਆਪਣੀ ਜ਼ੁਬਾਨ ਦੇ ਨਾਲ ਮਿਲ ਕੇ ਕਿਸ ਤਰ੍ਹਾਂ ਕੋਈ ਚੇਂਜ ਲੈ ਕੇ ਆ ਸਕਦੀ ਹੈ। ਤੇ ਅਸੀਂ ਐਂਜ਼ਾਇਟੀ ਨੂੰ ਤੇ ਗੱਲ ਹੋ ਗਈ ਨਾ, ਓਵਰਕਮ ਕਿਵੇਂ ਕਰੇ ਇਸ ਚੀਜ਼ ਨੂੰ?
ਜੀ ਜੀ, ਮੈਨੇਜਮੈਂਟ ਜਾਂ ਓਵਰਕਮ ਹੋਣੇ ਤੇ ਇਹਦੇ ਇਹਦੇ ਤੇ ਜੇ ਆਪਾਂ ਆਈਏ ਤਾਂ ਇਹਨੂੰ ਆਪਾਂ ਕਿਵੇਂ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਹੈਗਾ ਜੀ ਕਲਚਰਲ ਤੇ ਸੋਸ਼ਲ ਸਟਿਗਮਾ। ਅੰਗਰੇਜ਼ੀ ਦੇ ਵਿੱਚ ਆਪਾਂ ਜਿਹੜਾ ਸ਼ਬਦ ਵਰਤਦੇ ਹਾਂ, ਕਲਚਰਲ ਤੇ ਸੋਸ਼ਲ ਸਟਿਗਮਾ ਕੀ ਹੁੰਦਾ ਹੈ? ਆਪਣੇ ਜ਼ਿਹਨ ਦੇ ਵਿੱਚ ਆਪਣੇ ਕਲਚਰ ਨੂੰ ਲੈ ਕੇ ਆਪਾਂ ਬਹੁਤ ਸਾਰੀਆਂ ਧਾਰਨਾਵਾਂ ਜਿਹੜੀਆਂ ਆਪਣੇ ਮਨਾਂ ਦੇ ਵਿੱਚ ਹੁੰਦੀਆਂ ਨੇ, ਉਹਦੇ ਵਿੱਚੋਂ ਇੱਕ ਹੈ ਕਿ ਅਸੀਂ Punjabi ਬੜੀ ਜੁਝਾਰੂ ਕੌਮ ਹੈ। ਅਸੀਂ Punjabi ਜਿਹੜੇ ਹੈਗੇ ਆ ਬੜੇ ਹੀ, ਚਲੋ ਵੱਡੇ ਦਿਲਾਂ ਵਾਲੇ ਤਾਂ ਆਪਾਂ ਹੈਗੇ ਹੀ ਹੈਗੇ ਆ, ਤਾਂ ਆਪਾਂ ਇਹ ਮੰਨਦੇ ਹਾਂ ਕਿ ਸਾਡੀ ਮਾਨਸਿਕ ਸਿਹਤ ਕਦੇ ਖਰਾਬ ਨਹੀਂ ਹੋ ਸਕਦੀ, ਕਿਉਂਕਿ ਅਸੀਂ ਬੜੇ ਬੜੇ ਤਕੜੇ ਲੋਕ ਆ ਤੇ ਸਾਨੂੰ ਨਹੀਂ ਮਾਨਸਿਕ ਸਿਹਤ, ਇਹ ਤਾਂ ਇਹ ਤਾਂ ਕਮਜ਼ੋਰੀ ਦੀ ਨਿਸ਼ਾਨੀ ਹੈ। ਇਹਦੇ ਕਰਕੇ ਜਿਹੜੇ ਹੈਗੇ ਨੇ, ਨਾ ਤਾਂ ਇਹ ਬਾਹਰ ਨਿਕਲ ਕੇ ਆਉਂਦੇ ਨੇ। ਤੁਸੀਂ ਕਿਸੇ ਨੂੰ ਦੱਸਣ ਲੱਗਿਆਂ ਵੀ ਸ਼ਰਮ ਮਹਿਸੂਸ ਕਰੋਗੇ ਕਿ ਮੈਂ ਕੋਈ ਡਿਪਰੈਸ਼ਨ ਦੀ ਦਵਾਈ ਲੈ ਰਿਹਾ।
ਆਪਣੇ ਮੁਲਕਾਂ ਦੇ ਵਿੱਚ ਇਹ ਇਹ ਮੈਨੂੰ ਲੱਗਦਾ ਇੱਕ ਕਮਜ਼ੋਰੀ ਸਮਝਿਆ ਜਾਂਦਾ ਤੇ ਇਹਨੂੰ ਇੱਕ ਸ਼ਰਮ ਸਮਝਿਆ ਜਾਂਦਾ ਕਿ ਮੈਂ ਕੋਈ ਡਿਪਰੈਸ਼ਨ ਦੀ ਦਵਾਈ ਲੈ ਰਿਹਾ, ਮੈਨੂੰ ਮੈਂਟਲ ਹੈਲਥ ਇਸ਼ੂਜ਼ ਹੋ ਰਹੇ ਨੇ। ਜਦਕਿ ਆਪਾਂ ਨੂੰ ਕੋਈ ਖੰਘ, ਜ਼ੁਕਾਮ, ਬੁਖਾਰ ਹੋ ਜੇ, ਆਪਾਂ ਆਰਾਮ ਨਾਲ ਦੱਸ ਦਿੰਦੇ ਹਾਂ ਕਿ ਮੇਰਾ ਗਲਾ ਖਰਾਬ ਹੈ, ਮੈਨੂੰ ਬੁਖਾਰ ਹੈ ਨਾ। ਪਰ ਜੇ ਆਪਾਂ ਨੂੰ ਡਿਪਰੈਸ਼ਨ ਹੈ ਜਾਂ ਮੈਂਟਲ ਹੈਲਥ ਜਿਹੜੇ ਇਸ਼ੂਜ਼ ਨੇ, ਉਹ ਆਪਾਂ ਬਹੁਤ ਘੱਟ ਕਿਸੇ ਨੂੰ ਦੱਸਾਂਗੇ, ਕਿਉਂਕਿ ਇਹ ਇਹ ਜਿਹੜਾ ਕਲਚਰਲ ਕੰਡੀਸ਼ਨਿੰਗ ਹੈ, ਜਿਹੜਾ ਸੋਸ਼ਲ ਸਟਿਗਮਾ, ਕਲਚਰਲ ਸਟਿਗਮਾ ਆਪਣੇ ਦੇ ਵਿੱਚ ਭਰਿਆ ਹੋਇਆ, ਉਹਦੇ ਨਾਲ ਆਪਾਂ ਖੁੱਲ੍ਹ ਕੇ ਇਹਨੂੰ ਇਹਨੂੰ ਇਹ ਆਪਾਂ ਕਿਸੇ ਨਾਲ ਗੱਲ ਨਹੀਂ ਕਰਦੇ। ਤਾਂ ਮੈਨੂੰ ਲੱਗਦਾ ਜਿਹੜਾ ਕਲਚਰਲ ਤੇ ਸੋਸ਼ਲ ਸਟਿਗਮਾ, ਇਹਨੂੰ ਇਹਨੂੰ ਖਤਮ ਕਰਨ ਲਈ ਇਹ ਇਹ ਇਹਦੇ ਨਾਲ ਵਿੱਚ ਅਵੇਅਰਨੈਸ ਦੀ ਬਹੁਤ ਜ਼ਰੂਰਤ ਹੈ ਨਾ ਇਹਦੀ ਰੋਕਥਾਮ ਲਈ। ਫਿਰ ਹੈਗਾ ਜਿਹੜੀ ਓਪਨ ਕਮਿਊਨੀਕੇਸ਼ਨ। ਓਪਨ ਕਮਿਊਨੀਕੇਸ਼ਨ ਆਪਾਂ ਜਿਹੜਾ ਫਿਰ ਅੰਗਰੇਜ਼ੀ ਦਾ ਸ਼ਬਦ ਵਰਤਦੇ ਆ, ਵੀ ਜਿਹੜੀ ਗੱਲਬਾਤ ਹੋਣੀ ਚਾਹੀਦੀ ਹੈ। ਹੁਣ ਜਿਹੜੇ ਐਕੈਡੈਮਿਕ ਪ੍ਰੈਸ਼ਰ ਨੇ ਬੱਚਿਆਂ ਤੇ, ਕਰੀਅਰ ਕਰੀਅਰ ਦੇ ਪ੍ਰੈਸ਼ਰ ਨੇ, ਉਹਨਾਂ ਬਾਰੇ ਖੁੱਲ੍ਹ ਕੇ ਪਰਿਵਾਰ ਦੇ ਵਿੱਚ ਗੱਲਬਾਤ ਹੋਣੀ ਚਾਹੀਦੀ ਹੈ। ਮਾਪਿਆਂ ਦਾ ਫਰਜ਼ ਬਣਦਾ ਬੱਚੇ ਨਾਲ ਬੈਠਣ, ਉਹਨਾਂ ਨਾਲ ਗੱਲਬਾਤ ਕਰਨ, ਉਹਨਾਂ ਦਾ ਉਹਨਾਂ ਦਾ ਕਿਹੜਾ ਏਰੀਆ ਇੰਟਰਸਟ ਹੈ, ਥੋਪਣ ਦੀ ਬਜਾਏ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਕਿ ਆਹ ਜਿਹੜਾ ਜੇ ਤੇਰਾ ਸ਼ੌਕ ਕ੍ਰਿਕਟ ਖੇਡਣਾ ਹੈ, ਜੇ ਤੇਰਾ ਸ਼ੌਕ ਨਾ ਪੋਇਟਰੀ ਦੇ ਵਿੱਚ ਹੈ, ਜੇ ਸ਼ੌਕ ਕੋਈ ਹੋਰ ਹੈ। ਹੁਣ ਜੇ ਕਿਸੇ ਦਾ ਕ੍ਰਿਕਟ ਵਾਲਾ ਤੇ ਉਹਨੂੰ ਤੁਸੀਂ ਮੈਥ ਦੀਆਂ ਟਿਊਸ਼ਨਾਂ ਰਖਵਾ ਦੋਗੇ ਤੇ ਉਹ ਉਹਦਾ ਜਿਹੜਾ ਸ਼ੌਕ ਹੈਗਾ ਉਹ ਦੱਬਿਆ ਜਾਂਦਾ। ਤਾਂ ਓਪਨ ਕਮਿਊਨੀਕੇਸ਼ਨ ਦੀ ਬਹੁਤ ਜ਼ਿਆਦਾ ਨੀਡ ਹੈ ਆਪਣੇ ਮੁਲਕਾਂ ਦੇ ਵਿੱਚ। ਹਾਂਜੀ, ਮੈਨੂੰ ਲੱਗਦਾ ਕਿ ਇਹ ਇਹ ਰੋਕਥਾਮ ਲਈ ਬਹੁਤ ਅਹਿਮ ਨੇ ਜੀ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਨੋਟਿਸ ਕੀਤਾ ਹੈ ਕਿ ਜ਼ੁਬਾਨ ਸਿਰਫ ਮੁਹੱਬਤ ਦੇ ਨਾਲ ਨਹੀਂ ਬਚਦੀ। ਜ਼ੁਬਾਨ ਉਸ ਟਾਈਮ ਬਚਦੀ ਹੈ ਜਦੋਂ ਅਸੀਂ ਰੋਜ਼ਗਾਰ ਦੇ ਓਪਰਚੁਨਿਟੀਜ਼ ਜਾਂ ਰੋਜ਼ਗਾਰ ਦੇ ਜਿਹੜੇ ਉਹਨੂੰ ਰੋਜ਼ਗਾਰ ਦੇ ਨਾਲ ਜੋੜ ਸਕਦੇ ਹਾਂ। ਤੇ ਮੈਂ ਸੈਫ ਸਾਹਿਬ ਤੋਂ ਪੁੱਛਾਂਗੀ ਕਿ Punjabi ਨੂੰ ਅਸੀਂ ਰੋਜ਼ਗਾਰ ਦੇ ਨਾਲ ਕਿਸ ਤਰ੍ਹਾਂ ਜੋੜ ਸਕਦੇ ਹਾਂ ਤੇ ਬੋਲੀ ਜਿਹੜੀ ਹੈ, ਜ਼ੁਬਾਨ ਜਿਹੜੀ ਹੈ, ਉਸ ਦੇ ਨਾਲ ਫਿਊਚਰ ਬਣ ਸਕਦਾ ਹੈ Punjabi ਦਾ ਜਾਂ ਸਾਡੀ ਨਵੀਂ ਪੀੜ੍ਹੀ ਦਾ ਜਾਂ ਨਹੀਂ?
ਹੈਲੋ ਜੀ, ਅਸਲਾਮ ਅਲੈਕੁਮ ਸਾਰੇ ਨੌਜਵਾਨਾਂ ਨੂੰ। ਤੇ ਵਾਅਦਾ ਕਰਨਾ ਵਾਂ ਬੋਰ ਨਹੀਂ ਕਰਾਂਗਾ, ਪ੍ਰੈਕਟੀਕਲ ਗੱਲ ਕਰਾਂਗਾ। ਤੇ ਜਦੋਂ ਅਸੀਂ ਇਨਵੀਟੇਸ਼ਨ ਕੈਂਪੇਨ ਕਰ ਰਹੇ ਸਾਂ ਇਸ Conference ਨੂੰ ਆਰਗੇਨਾਈਜ਼ ਕਰਨ ਦੇ ਸਿਲਸਿਲੇ 'ਚ, ਤੇ ਪੂਰੇ ਪੰਜਾਬ 'ਚ ਫਿਰ ਰਹੇ ਸਾਂ, ਤੇ ਮੇਰੇ ਆਪਣੇ ਜ਼ਿਹਨ 'ਚ ਵੀ ਤੇ ਕੁਝ ਦੋਸਤਾਂ ਦੇ ਜ਼ਿਹਨ 'ਚ ਵੀ, ਲੁਕਾਈ ਦੇ ਜ਼ਿਹਨ 'ਚ ਵੀ ਇਹ ਸਵਾਲ ਮੌਜੂਦ ਸੀ। ਮੇਰੇ ਕੋਲ ਕਈ ਦਫਾ ਪੁੱਛਿਆ ਗਿਆ ਕਿ ਲੋਕ Punjabi ਕਿਉਂ ਪੜ੍ਹਨ, ਇਹਦੇ ਨਾਲ ਤੇ ਇਕੋਨਮੀ ਨਹੀਂ ਅਟੈਚ, ਰੋਜ਼ਗਾਰ ਕਿੱਥੇ ਮਿਲੇਗਾ? ਤੇ ਅੱਜ ਮੈਂ ਉਸ ਚੀਜ਼ ਦਾ ਜਵਾਬ ਦੇਣ ਆਇਆ। ਜਿੱਦਣ ਅਸੀਂ ਅਹਿਮਦ ਰਜ਼ਾ ਵੱਟੂ ਸਾਹਿਬ ਨਾਲ, ਨਾਸਰ ਢਿੱਲੋਂ ਸਾਹਿਬ ਨਾਲ, ਚੀਫ ਆਰਗੇਨਾਈਜ਼ਰ ਨੇ, ਇਹਨਾਂ ਦੇ ਨਾਲ ਰਾਣਾ ਸਿਕੰਦਰ ਹਯਾਤ ਸਾਹਿਬ ਕੋਲ ਗਏ, ਉਹਨਾਂ ਦੇ ਵਾਲਿਦ ਸਾਹਿਬ ਰਾਣਾ ਹਯਾਤ ਸਾਹਿਬ ਨੇ ਵੀ ਇਹੀ ਸਵਾਲ ਉਠਾਇਆ ਕਿ ਬੱਚੇ ਤੇ ਸਾਡੇ ਪਹਿਲੇ ਹੀ ਕਨਫਿਊਜ਼ ਨੇ ਕਿ ਸਕੂਲਾਂ ਦੇ ਵਿੱਚ ਉਰਦੂ ਵੀ ਪੜ੍ਹਾਈ ਜਾ ਰਹੀ ਹੈ ਤੇ ਇੰਗਲਿਸ਼ ਵੀ ਪੜ੍ਹਾਈ ਜਾ ਰਹੀ ਹੈ, ਤੁਸੀਂ ਇੱਕ ਨਵੀਂ ਜ਼ਬਾਨ ਲੈ ਕੇ ਆ ਰਹੇ ਹੋ। ਤੇ ਤੁਹਾਡੇ ਲੋਕਾਂ ਦੇ ਜ਼ਿਹਨ 'ਚ ਵੀ ਮੌਜੂਦ ਹੈ ਕਿ ਯਾਰ ਇਹ ਸੋਸ਼ਲ ਮੀਡੀਆ ਤੇ ਇਹਨਾਂ ਨੇ ਰੌਲਾ ਪਾਇਆ ਹੈ, ਜੀਵੇ Punjabi, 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 ਤੇ ਇਹ ਕੋਈ ਖੋਖਲੀ ਜਿਹੀ ਗੱਲ ਹੈ, ਇਹ ਕੋਈ ਗੱਲ ਬਣਦੀ ਨਹੀਂ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਲੈਂਗੁਏਜ ਬੇਸਡ ਕੈਰੀਅਰਸ ਨੇ ਨਾ, ਉਹ ਇਸ ਟਾਈਮ ਟ੍ਰੈਂਡਿੰਗ ਤੇ ਨੇ।
ਤੁਸੀਂ ਜਰਮਨ 'ਚ ਦੇਖ ਲਓ ਜਾ ਕੇ, ਜਰਮਨੀ 'ਚ ਦੇਖ ਲਓ, ਚਾਈਨਾ 'ਚ ਦੇਖ ਲਓ, ਇਹਨਾਂ ਦੇ ਟਰਾਂਸਲੇਟਰ ਹੈਵੀ ਤਨਖਾਹਾਂ ਲੈਣ ਡਏ ਨੇ। ਤੇ ਸਿਰਫ ਇਹ ਤੁਹਾਨੂੰ ਮੈਂ ਦੱਸਾਂਗਾ ਕਿ ਇੱਕ ਇੰਡੀਵਿਜੂਅਲ ਦੇ ਤੌਰ ਤੇ, ਫਿਰ ਗਵਰਨਮੈਂਟ ਲੈਵਲ ਤੇ ਵੀ ਡਿਸਕਸ ਕਰਾਂਗੇ। ਤੇ ਉਸ ਹਵਾਲੇ ਨਾਲ ਅਗਰ ਵੇਖਿਆ ਜਾਏ ਤੇ ਟਰਾਂਸਲੇਟਰ ਜਾਂ ਜਿਹੜੇ Punjabi ਦੇ ਟੀਚਰਸ ਨੇ, ਉਹ ਦਸ ਡਾਲਰ ਤੋਂ ਲੈ ਕੇ ਪੱਚੀ ਡਾਲਰ ਪਰ ਆਵਰ ਦੇ ਹਿਸਾਬ ਨਾਲ ਚਾਰਜ ਕਰ ਰਹੇ ਨੇ ਪੂਰੀ ਦੁਨੀਆ 'ਚ। ਔਰ ਤੁਹਾਨੂੰ ਪਤਾ ਹੋਣਾ ਚਾਹੀਦਾ, ਪੂਰੀ ਦੁਨੀਆ 'ਚ ਮਾਸ਼ਾਅੱਲਾ ਵੀਹ ਤੋਂ ਪੱਚੀ ਕਰੋੜ ਕਨਵਰਸੇਸ਼ਨਲ ਮਾਰਕੀਟ ਹੈ ਪੰਜਾਬੀਆਂ ਦੀ। ਇੰਨੇ Punjabi ਜਿਹੜੇ ਨੇ, ਉਹ ਉਹ Punjabi ਬੋਲ ਸਕਦੇ ਨੇ, ਉਹ ਸੁਣਦੇ ਨੇ, ਸਮਝਦੇ ਨੇ। ਤੇ ਇੰਨੀ ਵੱਡੀ ਮਾਰਕੀਟ, ਜਾਪਾਨ ਦੀ ਆਬਾਦੀ ਤਕਰੀਬਨ ਅੱਠ ਕਰੋੜ, ਤੇ ਇੰਨੀ ਵੱਡੀ ਆਬਾਦੀ ਵਾਸਤੇ ਫਿਰ ਅਗਰ ਤੁਸੀਂ ਉਹਨੂੰ ਉਹਦੇ ਨਾਲ ਇਕਨੋਮੀ ਅਟੈਚ ਅਟੈਚ ਕਰਨੀ ਹੈ ਤੇ ਤੇ ਨੌਜਵਾਨੋ, ਤੁਹਾਡੇ ਵਾਸਤੇ ਮੈਂ ਗੱਲ, ਜ਼ਰਾ ਗੌਰ ਕਰਿਓ। ਤੇ ਦੋਸਤੋ, ਤੁਸੀਂ ਅੱਜ ਕੱਲ ਤੁਹਾਨੂੰ ਪਤਾ ਕਿ ਦੋ ਪੁਆਇੰਟ ਪੰਜ ਮਿਲੀਅਨ ਜਿਹੜੇ ਸਾਡੇ ਲੋਕ ਨੇ, ਉਹ ਫ੍ਰੀਲਾਂਸਰਸ ਨੇ ਪੂਰੀ ਦੁਨੀਆ 'ਚ ਤੇ ਕਾਫੀ ਜ਼ਿਆਦਾ ਕੰਟਰੀਬਿਊਟ ਕਰਨ ਡਏ ਨੇ। ਉਹਨਾਂ ਵਿੱਚੋਂ ਜਿਹੜੇ ਐਕਟਿਵ ਨੇ, ਉਹ ਤਕਰੀਬਨ ਸਾਢੇ ਪੰਜ ਲੱਖ ਨੇ, ਜਿਨ੍ਹਾਂ ਦੀ ਅਰਨਿੰਗ ਹਜ਼ਾਰ ਡਾਲਰ ਤੋਂ ਜ਼ਿਆਦਾ ਹੈ ਐਵਰੇਜ। ਤੇ ਅਗਰ ਆਪਾਂ ਗੱਲ ਕਰੀਏ ਫਾਈਵਰ ਦੀ, ਅਪਵਰਕ ਦੀ, ਡਿਜੀਟਲ ਮੀਡੀਆ ਮਾਰਕੀਟਿੰਗ ਦੀ, ਸੋਸ਼ਲ ਮੀਡੀਆ ਮਾਰਕੀਟਿੰਗ ਦੀ, ਯੂਟਿਊਬ ਦੀ, ਤੇ ਜਿਹੜਾ ਜਿੰਨਾ ਵੀ ਕੰਟੈਂਟ ਮੌਜੂਦ ਹੈ ਦੂਸਰੀਆਂ ਜ਼ਬਾਨਾਂ 'ਚ, ਉਹਨੂੰ ਆਪਾਂ ਟਰਾਂਸਲੇਟ ਕਰੀਏ। ਜਿਵੇਂ ਆਪਾਂ ਕਿਤਾਬਾਂ ਟਰਾਂਸਲੇਟ ਕਰ ਰਹੇ ਹਾਂ, ਇਸੇ ਤਰ੍ਹਾਂ ਹੀ ਇਹ ਜਿਹੜਾ ਲਰਨਿੰਗ ਹੈ I T the, A I ਦੀ, ਇਹਨੂੰ Punjabi 'ਚ ਟਰਾਂਸਲੇਟ ਕਰੀਏ। ਕਿਉਂ ਕਰੀਏ? ਇਸ ਵਾਸਤੇ ਕਿ ਸਾਡੇ ਬੱਚੇ ਇੰਗਲਿਸ਼ ਨਹੀਂ ਸਹੀ ਤਰ੍ਹਾਂ ਉਹਨੂੰ Sikh ਪਾ ਰਹੇ ਤੇ ਅੰਡਰਸਟੈਂਡਿੰਗ ਤੁਹਾਡੀ ਇੰਨੀ ਕਲੀਅਰ ਹੋ ਜਾਏਗੀ ਨਾ। ਤੇ ਇਹ ਹੁਣ ਮੇਰਾ ਖਿਆਲ ਹੈ ਮੈਨੂੰ ਇਹਦੇ ਤੇ ਦਲੀਲ ਦੇਣ ਦੀ ਕੋਈ ਜ਼ਰੂਰਤ ਨਹੀਂ ਕਿ ਜਿਹੜੀ ਮਾਂ ਬੋਲੀ ਹੁੰਦੀ ਹੈ, ਮਾਂ ਬੋਲੀ ਦੇ ਵਿੱਚ ਜਿੰਨਾ ਤੁਸੀਂ ਲਰਨਿੰਗ ਕਰਾ ਲੈਣੀ ਹੈ ਨਵੀਂ ਪੀੜ੍ਹੀ ਨੂੰ, ਬੱਚਿਆਂ ਨੂੰ, ਉਹ ਕਿਸੇ ਹੋਰ ਜ਼ਬਾਨ 'ਚ ਨਹੀਂ ਹੋ ਸਕਦੀ। ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਮੈਂ ਅੱਜ Session ਕਰਨਾ ਸੀ ਤੇ ਬਾਹਰ ਇੱਕ ਬੱਚਾ ਮਿਲਿਆ, ਉਹਦਾ ਨਾਂ ਹੈ ਇਹਤਸ਼ਾਮ ਕਾਜ਼ਮ, ਤੇ ਉਹਨੇ ਮੈਨੂੰ ਆਪਣਾ ਕਾਇਦਾ ਦਿਖਾਇਆ। ਰਾਣਾ ਸਿਕੰਦਰ ਹਯਾਤ ਸਾਹਿਬ ਨੇ ਤੇ ਮਾਸ਼ਾਅੱਲਾ ਕਿਹਾ ਕਿ ਦੋ ਮਾਹ 'ਚ ਸਿਲੇਬਸ ਅਸੀਂ ਬਣਾ ਦਿਆਂਗੇ ਤੇ ਅਗਲੀ Conference ਤੋਂ ਪਹਿਲੇ ਪਹਿਲੇ ਉਹ ਲਾਗੂ ਹੋ ਜਾਏਗਾ। ਅਸੀਂ ਉਹਨਾਂ ਦੇ ਧੰਨਵਾਦੀ ਹਾਂ, ਧੰਨਵਾਦ ਕਰਨੇ ਉਹਨਾਂ ਦਾ। ਤੇ ਲੇਕਿਨ ਉਹ ਬੱਚੇ ਨਾਲ ਮਿਲ ਕੇ ਉਹ ਕਾਇਦਾ ਵੇਖਿਆ ਮੈਂ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਸਤਾਰਾਂ ਸਕੂਲਾਂ ਦੇ ਵਿੱਚ, ਕਸੂਰ ਦੇ ਵਿੱਚ ਉਹਨਾਂ ਨੇ ਉਹ ਲਾਗੂ ਕਰ ਦਿੱਤਾ ਹੈ ਉਹ ਕਾਇਦਾ। ਚੂੰਕਿ ਮੈਂ ਆਪਣੇ college H E D higher education department ਨਾਲ ਅਟੈਚ ਹਾਂ ਤੇ ਆਪਣੇ ਅਦਾਰੇ ਦੇ ਵਿੱਚ ਕੈਰੀਅਰ ਕਾਉਂਸਲਿੰਗ ਸੈਂਟਰ ਦਾ ਹੈੱਡ ਵੀ ਹਾਂ, ਇਨਕੂਬੇਸ਼ਨ ਸੈਂਟਰ ਬਣਾਇਆ ਹੈ ਤੇ ਬੱਚਿਆਂ ਨੂੰ, ਨੌਜਵਾਨਾਂ ਨੂੰ ਕੈਰੀਅਰ ਦੇ ਹਵਾਲੇ ਨਾਲ ਗਾਈਡ ਕਰੀਦਾ ਹੈ। ਤੇ ਉਹ ਮੈਨੂੰ ਬੜਾ, ਤੇ ਆਪਣਾ ਸਕੂਲ ਵੀ ਚਲਾ ਰਹੇ ਹਾਂ, ਇੱਕ ਰੂਟਸ ਗ੍ਰਾਮਰ ਸਕੂਲ ਦੇ ਨਾਮ ਤੋਂ, ਤੇ ਮੈਨੂੰ ਮੇਰਾ ਇੰਟਰਸਟ ਪੈਦਾ ਹੋਇਆ ਕਿ ਦੇਖੀਏ ਤੇ ਸਹੀ। ਤੇ ਉਹਨਾਂ ਨੇ ਇੰਨਾ ਸੋਹਣਾ ਲਿਟਰੇਚਰ ਉਹਦੇ ਚ ਪਾਇਆ ਹੈ ਕਿ ਦਿਲ ਖੁਸ਼ ਹੋ ਗਿਆ। ਜਿਹੜੀ ਅੱਜ ਕੱਲ੍ਹ ਗੱਲ ਕੀਤੀ ਜਾਂਦੀ ਹੈ ਐਕਟੀਵਿਟੀ ਬੇਸਡ ਲਰਨਿੰਗ ਦੀ, ਉਹ ਉਹਨਾਂ ਨੇ ਉਹ ਅਲਫ ਨੂੰ ਅਗਰ ਸ਼ੁਰੂ ਕੀਤਾ ਹੈ ਤੇ ਉਹ ਉਹਨਾਂ ਨੇ ਅਲਫ ਦੇ ਰਿਲੇਟਡ ਇੱਕ ਕਹਾਣੀ ਲਿਖੀ ਹੈ। ਬੱਚਿਆਂ ਨੂੰ ਕਹਾਣੀਆਂ ਪਸੰਦ ਨੇ ਨਾ ਜੀ, ਤੇ ਉਹ ਕਹਾਣੀ ਦੇ ਨਾਲ ਉਹਨਾਂ ਨੇ ਉਹ ਬੜਾ ਸੋਹਣਾ ਕਾਇਦਾ ਬਣਾਇਆ। ਤੇ ਦੇਖੋ, ਇਹ ਇਕਨੋਮੀ ਅਟੈਚ ਹੋਈ ਕਿ ਨਹੀਂ? ਮੈਂ ਉਹਨਾਂ ਨਾਲ ਵਾਅਦਾ ਕੀਤਾ, ਮੈਂ ਆਪਣੇ ਚਾਰਾਂ ਕੈਂਪਸਾਂ ਦੇ ਵਿੱਚ ਉਹਨਾਂ ਦੀਆਂ ਕਿਤਾਬਾਂ ਲਗਵਾਵਾਂਗਾ ਤੇ ਰੋਜ਼ਗਾਰ ਜਨਰੇਟ ਹੋਏਗਾ ਕਿ ਨਹੀਂ ਹੋਏਗਾ? ਇਹ ਇਹ ਹਜੇ ਮੈਂ ਉਹ ਗੱਲਾਂ ਕਰ ਰਿਹਾ ਜਿਹੜੀ ਅਸੀਂ ਆਪ ਕਰ ਸਕਦੇ ਹਾਂ, ਤੁਸੀਂ ਨੌਜਵਾਨ ਕਰ ਸਕਦੇ ਹੋ। ਤੇ ਗਵਰਨਮੈਂਟ ਲੈਵਲ ਤੇ ਵੀ ਦੇਖੋ ਕਿੰਨਾ ਅੱਛਾ ਹੈ ਕਿ ਗਵਰਨਮੈਂਟ ਸਾਨੂੰ ਸਪੋਰਟ ਕਰਦੀ ਪਈ ਹੈ। ਔਰ ਇਸ ਕਾਮਯਾਬੀ ਨੂੰ ਅਸੀਂ ਸੈਲੀਬ੍ਰੇਟ ਨਹੀਂ ਕਰ ਪਾਏ ਕਿਉਂਕਿ Conference ਸੀ, ਨਾ ਵੱਟੂ ਸਾਹਿਬ ਲਾ ਸਕੇ, ਨਾ ਨਾਸਰ ਭਾਈ ਲਾ ਸਕੇ, ਨਾ ਮੈਂ ਲਗਾ ਸਕਿਆ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਿ ਜਿਹੜਾ ਐਲਾਨ ਕੀਤਾ ਹੈ ਰਾਣਾ ਸਿਕੰਦਰ ਹਯਾਤ ਸਾਹਿਬ ਨੇ, ਕਿ ਇਹ ਸਾਨੂੰ ਤੇ ਖਾਬ ਲੱਗਦਾ ਹੈ। ਮੈਨੂੰ ਤੇ ਐਵੇਂ ਲੱਗਦਾ ਹੈ ਕਿ ਇਹ ਉਹਨਾਂ ਵੱਡੇ ਸਾਡੇ Punjabi ਦੇ ਜਿਹੜੇ ਸੇਵਕ ਨੇ, ਜਿਹੜੇ ਟੀਚਰਸ ਨੇ, ਜਿਹੜੇ ਮੇਰਾ ਤੇ ਸਬਜੈਕਟ ਇਕਨੋਮਿਕਸ ਤੇ ਤੇ ਮੈਂ ਤੇ Punjabi ਦੇ ਹਵਾਲੇ ਨਾਲ ਐਡਾ ਨਹੀਂ ਹੈ, ਲੇਕਿਨ ਮੇਰਾ ਚਲੋ Punjabi ਨਾਲ ਪਿਆਰ ਜ਼ਰੂਰ ਹੈ। ਤੇ ਮੈਂ ਗੱਲ ਕਰਨਾ ਕਿ ਉਹਨਾਂ ਸਾਰਿਆਂ ਨੂੰ ਸਲਾਮ ਹੈ ਜਿਨ੍ਹਾਂ ਨੇ ਕਾਵਿਸ਼ਾਂ ਕੀਤੀਆਂ ਔਰ ਅੱਜ ਉਹ ਹਕੀਕਤ ਬਣ ਗਿਆ, ਉਹ ਖਾਬ ਪੂਰਾ ਹੋ ਗਿਆ। ਤੇ ਮਜਾਜਨ ਜੀ ਬੈਠੇ ਨੇ, ਇਹਨਾਂ ਨੇ ਜਿੰਨੀ ਅਵੇਅਰਨੈਸ ਕ੍ਰੀਏਟ ਕੀਤੀ ਹੈ ਸਾਡੀ ਜ਼ਬਾਨ ਦੇ ਹਵਾਲੇ ਨਾਲ, ਲਿਪੀਆਂ ਦੇ ਹਵਾਲੇ ਨਾਲ, ਲਹਿਜੇ, ਸਾਰੇ ਮਾਮਲਾਤ ਜਿਹੜੇ ਕੀਤੇ ਨੇ, ਮੈਨੂੰ ਲੱਗਦਾ ਹੈ Punjabi ਨੈਸ਼ਨਲਿਜ਼ਮ ਦਾ ਨਾਰਾ ਜਿਹੜਾ ਉਧਰ ਚੜ੍ਹਦੇ 'ਚ ਲੱਗਿਆ, ਅਸੀਂ ਇਹਨਾਂ ਤੋਂ ਅੱਗੇ ਨਿਕਲਾਂਗੇ ਇਨਸ਼ਾਅੱਲਾ। ਇੱਕ ਦਿਨ ਆਏਗਾ ਕਿ ਪੂਰੀ ਦੁਨੀਆ 'ਚ ਪੂਰੀ ਦੁਨੀਆ 'ਚ ਔਰ ਮੇਰੀ ਖੁਆਇਸ਼ ਹੈ ਕਿ ਸਾਡੀ ਅਗਲੀ Conference ਬਾਈ ਨਾਸਰ ਤੇ ਅਹਿਮਦ ਰਜ਼ਾ ਵੱਟੂ ਸਾਹਿਬ ਦੀ ਕਿਆਦਤ ਦੇ ਵਿੱਚ ਇਹ ਮਾਂ ਬੋਲੀਆਂ ਦਾ ਸਭ ਤੋਂ ਵੱਡਾ ਮੇਲਾ ਹੋਏਗਾ ਪੂਰੀ ਦੁਨੀਆ 'ਚ ਇਨਸ਼ਾਅੱਲਾ।
ਇਨਸ਼ਾਅੱਲਾ।
ਔਰ ਜਿਸ ਤਰ੍ਹਾਂ ਮੈਂ ਮੌਜ਼ੂ ਤੋਂ ਹਟ ਨਾ ਜਾਵਾਂ, ਜਿਵੇਂ ਕਿ ਮੈਂ Punjabi ਨੂੰ ਰੋਜ਼ਗਾਰ ਜੀ ਜੀ ਕੋਈ ਨਹੀਂ, ਠੀਕ ਹੈ, ਮੈਂ ਕਰ ਲੈਣਾ, ਇਹ ਵੀ ਆਉਂਦਾ ਹੈ।
ਇਸ ਗੱਲ ਰਿਕਾਰਡ ਤੇ ਵੀ ਕਰੋ, ਮਾਜ਼ਰਤ। ਟਾਈਮ ਥੋੜਾ ਕਮ।
ਅੱਛਾ, ਇਹ ਜੀ, ਤੇ ਉਹ ਮੈਂ ਤੁਹਾਨੂੰ ਦੱਸ ਰਿਹਾ ਸਾਂ ਕਿ Punjabi ਨੂੰ ਰੋਜ਼ਗਾਰ ਨਾਲ ਕਿਵੇਂ ਜੋੜਨਾ ਹੈ। ਤੇ ਰੋਜ਼ਗਾਰ ਨਾਲ ਆਪਾਂ ਐਵੇਂ ਜੋੜ ਸਕਦੇ ਹਾਂ ਕਿ ਬਈ ਉਹ ਸਾਰੇ ਜਿਹੜੇ ਡਿਜੀਟਲ ਐਪਸ ਨੇ, ਉਹ Punjabi 'ਚ ਤਰਜਮੇ ਕਰ ਦੇ, ਠੀਕ ਹੈ। ਕਾਰਟੂਨਸ ਗੁਲਾਮ ਰਸੂਲ ਤੇ ਕਨੀਜ਼ ਫਾਤਮਾ ਚੱਲਣ ਡਿਆ ਤੇ ਆਪਣਾ Punjabi ਦਾ ਕੋਈ ਕਾਰਟੂਨ, ਕਾਰਟੂਨ ਦੀ ਇੰਡਸਟਰੀ ਬਹੁਤ ਬੜੀ ਹੈ, ਗੇਮਿੰਗ ਇੰਡਸਟਰੀ ਬਹੁਤ ਬੜੀ ਹੈ। ਇਹ ਨੌਜਵਾਨ ਪਿੱਛੇ ਬੈਠੇ ਨੇ, ਇਸ ਦਫਾ ਅਸੀਂ ਯੂਨੀਵਰਸਿਟੀਆਂ ਦੇ ਲਾਹੌਰ 'ਚ ਸਟੂਡੈਂਟ ਕੱਢ ਕੇ ਲਿਆਏ ਆ ਤੇ Punjabi ਨਾਲ ਪਿਆਰ ਪੈਦਾ ਹੋਵੇ ਇਹਨਾਂ 'ਚ। ਤੇ ਇਹ ਤੁਸੀਂ ਇਹ ਕੰਮ ਕਰੋ ਇੰਡੀਵਿਜੂਅਲ ਲੈਵਲ ਤੇ, ਗਵਰਨਮੈਂਟ ਲੈਵਲ ਤੇ ਆ ਜਾਂਦੇ ਆ, ਇਨਸ਼ਾਅੱਲਾ ਸਿਲੇਬਸ ਲਾਗੂ ਹੋ ਜਾਏਗਾ, ਸਿਲੇਬਸ ਦੀ ਪਬਲੀਕੇਸ਼ਨ ਹੋਏਗੀ, ਇਹ ਸਾਰਿਆਂ ਦਾ ਹੀ ਇਹਦੇ ਵਿੱਚ ਨਫਾ ਹੋਏਗਾ। ਤੇ ਪ੍ਰਾਇਮਰੀ ਟੀਚਰਸ ਜਿਹੜੇ ਨੇ, ਉਹ ਸਕੂਲਾਂ ਦੇ ਵਿੱਚ Punjabi ਦੇ ਟੀਚਰ ਤਾਇਨਾਤ ਹੋਣਗੇ। ਸਾਡੇ ਕਾਲਜਸ 'ਚ Punjabi ਦੀਆਂ ਸੀਟਾਂ ਖਤਮ ਹੋ ਗਈਆਂ ਨੇ। ਸਾਡੇ ਬੜੀ ਖੁਸ਼ਕਿਸਮਤੀ ਹੈ ਕਿ ਐਚ ਈ ਡੀ ਦੇ ਵੀ ਜਿਹੜੇ ਵਜ਼ੀਰ ਨੇ, ਉਹ ਰਾਣਾ ਸਿਕੰਦਰ ਹਯਾਤ ਸਾਹਿਬ ਨੇ, ਤੇ ਉਹਨਾਂ ਦਾ ਬਾਰ-ਬਾਰ ਧੰਨਵਾਦ ਕਰਨ ਨੂੰ ਦਿਲ ਕਰਦਾ, ਉਹਨਾਂ ਨੇ ਸਾਡੇ ਵਾਸਤੇ ਰਸਤੇ ਆਸਾਨ ਕਰ ਦਿੱਤੇ ਨੇ। ਤੇ ਇਸ ਤਰ੍ਹਾਂ ਕਰਕੇ ਗਵਰਨਮੈਂਟ ਲੈਵਲ ਤੇ ਤੇ ਮੈਂ ਕਹਿੰਦਾ ਕਿ ਅਣਗਿਣਤ ਇਕਨੋਮੀ ਦੇ ਜ਼ਰੀਏ ਨੇ ਜਿਨ੍ਹਾਂ ਨਾਲ ਲੋਕਾਂ ਦਾ ਰੋਜ਼ਗਾਰ ਵੱਧ ਸਕਦਾ ਹੈ। ਤੇ ਅਗਰ ਆਪਾਂ ਗੱਲ ਕਰੀਏ ਰੋਜ਼ਗਾਰ ਦੀ, ਉਹ ਪਿੱਛੇ ਵਕਾਰ ਬੈਠਾ ਹੈ ਆਖਰੀ ਸੀਟ ਦੇ ਉੱਤੇ, ਤੇ Punjabi ਵਲੌਗਿੰਗ ਦਾ, Punjabi ਕੰਟੈਂਟ ਕ੍ਰੀਏਟਰ ਦਾ ਜਿਹੜਾ ਉਹਨੇ ਆਈਡੀਆ ਪੇਸ਼ ਕੀਤਾ ਹੈ, ਦੱਸੋ ਮੈਂ ਹੁਣ ਪੁੱਛਾਂ ਉਹਦੇ ਕੋਲੋਂ ਕਿੰਨੀ ਉਹਦੀ ਅਰਨਿੰਗ ਹੈ? ਇਹ ਰਾਹ ਨਹੀਂ ਹੈ, ਇਹ ਤੁਹਾਡੇ ਵਾਸਤੇ ਰਾਹ ਹੈ। ਹਾਂ, ਹਰ ਬੰਦੇ ਨੇ ਉਹੀ ਕੰਮ ਕਰਨਾ ਜਿਹੜਾ ਉਹਨੂੰ ਸੂਟ ਕਰਦਾ। ਜਿਵੇਂ ਨਾਸਰ ਦੀ ਬੜੀ ਪਿਆਰੀ ਗੱਲ ਹੈ, ਕਹਿੰਦਾ ਵੀ ਮੈਨੂੰ ਮੈਂ ਆਪਣਾ ਕੰਮ ਕਰਨਾ ਹੈ, ਵੱਟੂ ਸਾਹਿਬ ਨੇ ਆਪਣਾ ਕੰਮ ਕਰਨਾ, ਤੇ ਹਰ ਬੰਦਾ ਆਪਣਾ ਕੰਮ ਕਰਨ ਲੱਗ ਪਏ ਤੇ ਕੋਈ ਰੌਲਾ ਨਹੀਂ। Punjabi ਜਿਹੜਾ Punjabi ਦਾ ਨਾਅਰਾ ਲਾਇਆ ਜੇ ਵੱਡਿਓ, ਇਹ ਸ਼ਾਨਾਂ ਵਾਲਿਓ, ਇਹ Punjabi ਜਿਹੜੀ ਇਹ ਇਨਸ਼ਾਅੱਲਾ ਇਹ ਰਸਤੇ ਆਸਾਨ ਹੋਣਗੇ। ਇਹ ਕਾਫਲਾ ਵੱਡਾ ਹੋ ਰਿਹਾ ਹੈ ਤੇ ਇਨਸ਼ਾਅੱਲਾ ਤੇ Punjabi ਨੂੰ ਬੜੀ ਆਸਾਨੀ ਨਾਲ ਤੁਸੀਂ ਰੋਜ਼ਗਾਰ ਨਾਲ ਜੋੜ ਸਕਦੇ ਹੋ।